ਗੁਰਦਾਸਪੁਰ ਅਦীন ਆਉਂਦੇ ਪਿੰਡ ਹਰਦੋਵਾਲ ਕਲਾਂ ਵਿੱਚ ਇੱਕ ਵੱਖਰੀ ਹੀ ਤਰ੍ਹਾਂ ਦੀ ਸਰਪੰਚੀ ਦੀ ਚੋਣ ਵੇਖਣ ਨੂੰ ਮਿਲੀ ਹੈ ਜਿੱਥੇ ਸਰਪੰਚ ਬਣਨ ਵਾਸਤੇ 2 ਕਰੋੜ ਦੀ ਬੋਲੀ ਲੱਗੀ ਹੈ ਬੋਲੀ ਦੇਣ ਵਾਲਾ ਭਾਜਪਾ ਦਾ ਆਗੂ ਦੱਸਿਆ ਜਾ ਰਿਹਾ ਹੈ ਆਪ ਵਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਏਪੀਜੀ ਨਿਊਜ਼ ਪੰਜਾਬ ਬਿਊਰੋ ਚੀਫ ਜਸਪਾਲ ਚੰਦਨ ਗੁਰਦਾਸਪੁਰ अच्छा मिला ही न ਇਹ ਉਹ ਫਾਰਮਿਕਾ ਕਰਦੇ ਠੀਕ ਹੈ ਜੀ ਠੀਕ ਹੈ ਚਲੋ ਕਰੋ ਜੇ ਨਾ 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 ਇੱਕ ਮਿੰਟ ਪਹਿਲਾਂ ਬਹੁਤ ਸ਼ਾਂਤ ਹੋਦਾ ਵੱਡਾ ਰਾਜ ਆਜੋ ਆਜੋ ਸੱਜੇ ਘੱਬੇ ਵੀ ਹੋ ਜਾਓ ਇੱਧਰ ਵੀ ਸਾਰੇ ਇੱਧਰ ਨਾ ਲੱਗ ਜਾਓ ਕਾਂਦੇ ਨਾਲ ਤੇ ਵੱਖਰੇ ਬਣਾ ਲਓ ਥੋੜੀ ਸਾਰੇ ਬਣਾਉਣ ਲੱਗੇ ਇੱਧਰ ਕਰੋ ਇੱਥੇ ਵਿੱਚੇ ਸ਼ਾਟ ਚਲਾ ਦੇਣੇ ਆ ਮਗਰ ਆਜੋ ਮਗਰ ਉੱਡੇ ਉੱਧਰ ਆਓ ਬਾਪੂ ਜੀ ਤੁਸੀਂ ਵੀ ਆ ਜਾਓ ਆ ਲੈ ਉਹ ਤਾਂ ਸਾਡਾ ਅਸਲ ਦੇ ਆ ਜਾਵਾ ਕਰਾ ਬਜੀ ਆ ਕਰੋ ਪਾਓ ਪਾਓ ਤੇ ਪਰ ਆਪਣੀ ਪਾਰਟੀ ਵਾਲੋਂ ਸਨਮਾਨ ਕਰਦੇ ਵੀ ਰਹਣੋ ਨਹੀਂ ਸਾਡੇ ਇੱਥੇ ਠੀਕ ਜੇ ਆਹ ਚੱਲੀ ਜਾਣਾ ਸਾਨੂੰ ਕੈਂਪ ਇਹ ਰੋਪੜ ਮਿੱਤਾਂ ਪਪਾ ਤੋਂ ਤਾਂ ਆ ਜਾਣਾ ਉਹ ਕੋਈ ਗੱਲ ਨਹੀਂ ਛੋਟੇ ਨਾਈ ਟੌਰ ਹੈ ਨਾ ਤੋਂ ਸੋਪਾ ਤਾਂ ਨਾ ਆਉੜਾ ਮਾ ਪਾਕ ਬੰਦੀ ਜਾ ਰਿਹਾ ਤੋਂ ਛੋਟੇ ਦਾ ਹੀ ਕਮਾਲ ਅੱਜ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇਹ ਸਾਡੇ ਪਿੰਡ ਚੋਂ ਪੰਜਾ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚਾਇਤ ਦਾ ਉਹਨੂੰ ਜੁੰਨਾ ਆ ਜਿਹੜਾ ਕੁਝ ਪਿੰਡ ਵਾਸਤੇ ਕਰੇਗਾ ਕਿ ਪਹਿਲਾਂ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ 1350 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਅਰਦਾਸਪੁਰ ਜ਼ਿਲ੍ਹੇ ਦਾ ਟਾਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾ ਚੱਲਦਿਆਂ ਰਹੀਆਂ ਬਾਕੀ ਥੋੜਾ ਥੋੜਾ ਕਰਦੇ ਆ ਕਰਦੇ ਆ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਸ਼ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ ਇਹ ਪਿੰਡ ਦੀ ਸਿੰਘ ਸਭਾ ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੱਕਿਆ ਸੀ ਉਹ ਕੱਲ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ ਵੱਧਦੀ ਘਟਦੀ 5 ਲੱਖ 50 ਲੱਖ 51 60 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ ਪਰ ਫਿਰ ਵੀ ਫਾਈਨਲ ਨਹੀਂ ਹੋਇਆ ਕੱਲ 10 ਵਜੇ ਤੱਕ ਟਾਈਮ ਆ ਜੀ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ ਇਹ ਇਹ ਜਿਹੜਾ ਆਪਣਾ ਆਪ ਦੇ ਝੰਡੇ ਭਾਜਪੀ ਦੇ ਇਹ ਵੱਲੋਂ ਲੜ ਰਹੇ ਆ ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ ਭਾਜੀਪੀ ਦਾ ਨਾਂ ਆ ਭਾਜੀਪੀ ਕੰਮ ਕਰਦੀ ਆ ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲਗਿਲ ਨਹੀਂ ਦੇ ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ ਪਰਿਵਾਰ ਚ ਵੀ ਹੁੰਦੀਆਂ ਪਰ ਉਹਦੇ ਚ ਇਹ ਆ ਵੀ ਥੋੜਾ ਉਲਝਣਾ ਪਈਆਂ ਨੇ ਜੀ ਵਾਹੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤਾਂ ਫਿਰ ਉੱਥੋਂ ਤਾਂ ਵੀ ਜਾ ਸਕਦੇ ਆ ਜਿੰਨਾ ਵੀ ਤਾਂ ਸਾਨੂੰ ਜਾਣਾ ਕੋਈ ਆ ਲਿਮਟ ਨਹੀਂ ਸਾਡੀ ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ ਇਹ ਪਿੰਡ ਦੀ ਕਮੇਟੀ ਬਣੂਗੀ 6 ਮੈਂਬਰੀ ਸਿਮੇਟੀ ਬਣੂਗੀ ਜਿੱਥੇ ਉਚਾਈਗੀ ਕੱਲ ਨੂੰ ਚੈੱਕ 10 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ ਜੇ ਹਜੇ ਫਾਈਨਲ ਕੱਲ ਦਾ ਟਾਈਮ ਹੈ 9 ਵਜੇ ਤੱਕ ਆਵਾਜ਼ ਨਿਕਣੀ ਆ ਉਸ ਤੋਂ ਬਾਅਦ ਹੀ ਹੋਏਗਾ ਓਕੇ ਅਸੀਂ ਬਾਹਰੋਂ ਲੈਣੀ ਹੀ ਨਹੀਂ ਹੁਣ ਮੰਤਰੀਆਂ ਨੂੰ ਵੀ ਤਾਂ ਦੇਣਾ ਹੀ ਆ ਲੋਕਾਂ ਕਿਸੇ ਨੇ 10 ਲੱਖ ਦੇ ਇੱਕ ਇੱਕ ਆਗਜ ਕਰਾਉਣੇ ਆ ਓਕੇ ਕਿਸੇ ਨੇ 5 ਲੱਖ ਦੇਣਾ ਤੇ ਦੋਹਾਂ ਨੂੰ ਆਪਸ ਵਿੱਚ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ ਉਹ ਦੂਜੇ ਲਈ ਕੀ ਕਰ ਸਕਦੀ ਆ ਇਸ ਕਰਕੇ ਅਸੀਂ ਛੇਤੀ ਦਾ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਜੋ ਹੋਏਗਾ ਜਿਹੜਾ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ ਹੋਰ ਦੇ ਸਕਨੇ ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ ਖੁੱਲੇ ਟਾਈਮ ਖੁੱਲਾ ਚੈਲੰਜ ਆ ਕੱਲ ਨੂੰ ਜਿਹਦੇ ਲਈ ਮੁੱਕੇਗੀ ਮੈਂ ਜਿੰਨੇ ਲਈ ਮੁੱਕੇਗੀ ਉਹਦੇ ਚ ਇਹ ਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ ਬੀਜੇਪੀ ਦਾ ਹੀ ਸਰਪੰਚ ਸਾਰਾ ਕੁਝ ਆਪਾਂ ਇੱਕ ਜੁੱਟ ਹੋ ਕੇ ਬਾਕੀ ਪਿੰਡ ਆ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ ਆ ਚਲੋ ਹੌਸਲਾ ਕਰਕੇ ਚਾਹ ਪੀ ਕੇ ਸਵੇਰ ਵਾਲੀ ਜਿਹੜੀ ਸੁਖਤੇ ਚਾਹ ਹੁੰਦੀ ਆ ਨੱਬਰ ਦੀ ਉਹ ਸਾਰਿਆਂ ਘਟਿਆ ਬੀਤੀ ਸੀ ਉਹਦਾ ਆਵਾਜ਼ ਆਉਂਦਾ ਕਿਸੇ ਮਾਰੀ ਮਾਰੀ ਗੁਰਦੁਆਰੇ ਵੀ ਇਹ ਹੋਏਗਾ ਉਹ ਹੋਏਗਾ ਉਹਦੇ ਤੋਂ ਗਰਮ ਹੁੰਦੀ ਹੁੰਦੀ ਜਿਵੇਂ ਉਹਦੀ ਲਾਸ਼ੀ ਪੁੱਤ ਨੂੰ ਸ਼ੇਰ ਬਣਾ ਦਿੰਦੀ ਪੱਕੀ ਗੱਲ ਜੀ ਆਹ ਸਮਝਣਾ ਥੋੜਾ ਜਦ ਤੱਕ ਮੈਂ ਆਪ ਹੀ ਬਣਾ ਨਹੀਂ ਮੁਰਕੇ ਮੈਂ ਕਾਂ ਕਿਹੜਦਾ ਮੈਂ ਮੇਰੇ ਕੋਲ ਪਹੁੰਚ ਨਹੀਂ ਜਾਂਦਾ ਹੁਣ ਤੁਸੀਂ ਪਹਿਲੀ 50 ਲੱਖ ਦੀ ਸੀ ਅੱਛਾ ਉਹਦੇ ਉਥੇ ਛੱਪੜ ਹਾਂਜੀ ਸਿੱਧੀ ਜਿਹੀ ਗੱਲ ਆ ਛੱਪੜ ਆ ਕੱਲਾ ਛੇਕ ਰਾਂ ਕੋਈ ਚੰਗਾ ਚੰਗਾ ਫਰੰਟ ਵੇਚ ਲਿਆ ਬਾਕੀ ਦੇ ਦ ਉਹਦੇ ਬਜਾਏ ਪੰਚਾਇਤ ਦੀ ਤਾਲੀ 8 ਕਿੱਲੇ ਵਿਰੋਧੀ ਧੜੇ ਨੂੰ ਆਈ ਜ ਉਹਨੇ ਬੜੇ ਇਹ ਆਖੀ ਜਦਾ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਣਾ ਮੈਂ ਪਾਣੀ ਪਾਉਣਾ ਪਾਣੀ ਪੁੜੀ ਨਹੀਂ ਪਾਉਂਦਾ ਪਾਣੀ ਅਠਾ ਗਿੱਲਿਆਂ ਦਾ ਪੰਚਾਇਤ ਚ ਪੈਂਦੇ ਆ ਇਹ ਤੇ ਕਿੰਨੇ ਦਾ ਕੋਈ ਨਾ ਗਾਂ ਪਿੰਡ ਲੋ ਬੰਡਿਆ ਸਾਰਾ ਉਹਦੀ ਗੱਲ ਕਰਕੇ ਤੇ ਉਹ ਕਹਿੜਦਾ ਮੇਰਾ ਉਹ 50 ਲੱਖ ਦਾ ਕਿੱਲਾ ਆ ਉਹ ਕਿੱਲੇ ਕਿੱਲੇ ਤੇ ਹੱਡਿਆ ਆਖਿਆ ਵੀ ਅੱਜ ਕਿੱਲੇ ਦੀ ਬੋਲੀ ਨਹੀਂ ਚੈੱਕ ਬੁੱਕ ਤੇ ਬੋਲੀ ਆ ਇਹਦਾ 50 ਲੱਖ ਦਾ ਸਾਡਾ 55 ਲੱਖ ਆ ਉਹ 50 ਲੱਖ ਦੀ ਵਾਜ ਮੇਰੀ ਕੀ ਕਰਦਾ ਲਗਾ ਸਾਬ ਫੇਰ ਥੋੜੀ ਦੇਰ ਬਾਅਦ ਪੈ ਲੈ ਕੇ ਪੰਜ ਸਾਮਣਿਆਂ ਨੇ 60 ਲੱਖ ਦੀ ਕੀਤੀ ਮੈਂ ਕਿਹਾ ਹੁਣ ਅਜੇ ਤੰਨੇ ਦੇ ਆ 60 ਦੀ ਮਾ ਕਰਤੇ ਉਹ ਦੋ ਗਾਂ ਖਲੋਖ ਲਾ ਗਏ ਫਿਰ ਟਾਈਮ ਰੱਖਿਆ 1 ਵਜੇ ਦਾ 1:30 ਵਜੇ ਦਾ ਪਰ ਬੰਦੇ ਇਥੇ ਹੈ ਨਹੀਂ ਸੀ ਥੋੜੇ ਉਹ ਦੋ ਗਏ ਪੇਪਰ ਦੇਣ ਵਕਤ ਤਾਂ ਗਏ ਸਾਰੇ ਲੀਡਰਾਂ ਕੋਲ ਬੱਦੇ ਫਿਰਦੇ ਤੇ ਕੱਲ ਦਾ ਟਾਈਮ ਰੱਖਿਆ 8-9 ਵਜੇ ਕਿੰਨੇ ਵਜੇ ਕੀ ਕਰਦੇ ਆ ਕੀ ਨਹੀਂ ਕਰਦੇ ਇਥੋਂ ਦੁਰਦੇ ਨਾ ਗਾਂ ਕਿ ਫਿਰ ਜ਼ੀਰੋ ਤੋਂ ਦੁਰਦੇ ਨੇ ਹਾਂ ਇਹ ਵੀ ਕੋਈ ਮਦਾਨੀ ਕਈਆਂ ਰਾਤ ਨੂੰ ਆਏ ਪਿੰਡਾਂ ਨਹੀਂ ਆਉਂਦੇ ਸਵੇਰੇ ਨਹੀਂ ਨੇ ਇਸ ਕਰਕੇ ਮੁਸ਼ਕਲਾਂ ਵੀ ਆਉਂਦੀਆਂ ਨੇ ਜਿਵੇਂ ਨਾ ਜੋ ਨਵਾਂ ਅੰਗ ਦੇ ਜਿਵੇਂ ਆਹ ਇਹ ਸਰਕਾਰ ਦੇ ਖਾਤੇ ਪਾਈ ਜਣੇ ਆਣੇ ਉਥੋਂ ਪੰਚਾਇਤਾਂ ਹੀ ਜਣੇ ਠੀਕ ਆਹ ਚੈੱਕ ਧੰਨਵਾਦ ਜਾਣਗੇ ਚੈੱਕ ਪੇਮੈਂਟ ਚੈੱਕ ਹੀ ਜਾਓ